ਇਹ ਕੌਣ ਆ? ਇਹ ਕਾਲੂ ਪਹਿਲਵਾਨ ਚੀਮਿਆਂ ਵਾਲਾ, ਗੋਲੂ ਪਹਿਲਵਾਨ ਜੀ ਦਾ ਸ਼ਾਗਿਰਦ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਸਾਡੇ ਸਭ ਤੋਂ ਵੱਡੀ ਝੰਡੀ ਦੇ ਮਾਲਕ ਅਮਰਜੀਤ ਸਿੰਘ ਜੀ ਫੌਜੀ, ਉਹਨਾਂ ਦੇ ਨਾਲ ਭਾਣਜੇ, ਸਾਰਾ ਪਰਿਵਾਰ ਉਹ ਪੰਡਾਲ 'ਚ ਪਹੁੰਚਣ ਵਾਲਾ, ਉਹਨਾਂ ਦਾ ਫੋਨ ਆਇਆ ਹੁਣੇ ਹੁਣੇ।
ਬਾਈ ਬਲਜੋਤ ਤੇ
ਉਹਨਾਂ ਦਾ ਵੀ ਸਾਡੇ ਇਸ ਮੇਲੇ 'ਚ ਪਹੁੰਚਣ ਤੇ ਬਹੁਤ ਧੰਨਵਾਦ ਹੋਏਗਾ।
ਮੱਖਣ ਮੋਟਾ ਲਾਓ ਪਹਿਲਵਾਨ, ਮੱਖਣ। ਬਾਈ ਮੱਖਣ ਚੀਮਾ, ਰਕੇਸ਼ ਪਹਿਲਵਾਨ, ਹਰੀ ਸਿੰਘ।
5100।
ਜਲਦੀ।
ਉੱਥੇ ਚੱਲੋ। 5100 ਰੁਪਏ ਦੀ ਝੰਡੀ ਸਾਡਾ ਜਗਦੇਵ ਸਿੰਘ, ਉਹਨਾਂ ਦਾ ਪਰਿਵਾਰ, ਜਗਦੇਵ ਸਿੰਘ ਸਾਬਕਾ ਸਰਪੰਚ, ਸਿੰਘ ਗੋਬਿੰਦ ਰਾਈਸ ਮਿਲ ਤੇ ਜਸਵਿੰਦਰ ਸਿੰਘ ਤੇ ਗੁਰਦੇਵ ਸਿੰਘ, ਚਾਰੇ ਭਰਾਵਾਂ ਵੱਲੋਂ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ, ਮੇਰਾ ਖਿਆਲ ਹੈ ਜਿੱਦਣ ਦਾ ਕੁਸ਼ਤੀ ਦੰਗਲ ਹੋ ਰਿਹਾ, ਉਸੇ ਦਿਨ ਦਾ ਝੰਡੀ ਬੰਨ੍ਹ ਰਿਹਾ ਇਹ ਪਰਿਵਾਰ।
ਚੱਲ, ਚੱਲ, ਨਹੀਂ, ਨਹੀਂ।
ਤੇ ਇਸ ਪਰਿਵਾਰ ਲਈ ਇੱਕ ਵਾਰੀ ਤਾੜੀ ਮਾਰ ਦਿਓ ਵੀਰੇ। ਧੰਨਵਾਦ। 5100 ਰੁਪਏ ਦੀ ਝੰਡੀ ਬੰਨ੍ਹ ਰਿਹਾ ਜੀ ਸਾਡਾ ਪਹਾੜੀਪੁਰ ਵਾਲਾ ਪਰਿਵਾਰ, ਹਰ ਵਾਰ ਬੰਨ੍ਹਦਾ। ਬਹੁਤ ਬਹੁਤ ਧੰਨਵਾਦ।
ਬਾਈ ਬਲਜੋਤ ਪਹਿਲਵਾਨ ਦਿਆਲਪੁਰ, ਸਾਹਿਲ ਪਹਿਲਵਾਨ ਜਗੌਲੀ।
ਸੁਣ ਕੇ ਇਹ ਜਗਦੇਵ ਸਿੰਘ, ਗੁਰਦੇਵ ਸਿੰਘ, ਬਾਬੂ ਸਿੰਘ, ਕਾਕਾ ਸਿੰਘ, ਚਾਰ ਦੇ ਵਿੱਚ ਇਹਨਾਂ ਦੇ ਬਾਪੂ ਜੀ ਰੱਬ ਦੇ ਹੁਕਮ ਨਾਲ ਚਲਾਣੇ ਕਰ ਗਏ ਸੀ।
ਮੱਖਣ ਚੀਮਾ।
21 ਸਾਲ ਹੋ ਗਏ ਪੱਗ ਅਰ ਝੰਡੀ ਐਸ ਪਰਿਵਾਰ ਵੱਲੋਂ। ਜਦੋਂ ਅਸੀਂ ਉਗਰਾਹੀ ਕਰਨ ਜਾਂਦੇ ਆ, ਜਦ ਮੁੰਡੇ ਮਿਲ ਜਾਂਦੇ ਆ, ਉਹ ਵੱਖਰੇ ਪੈਸੇ ਦਿੰਦੇ ਆ। ਅਸੀਂ ਬਥੇਰਾ ਕਹਿੰਦੇ ਆ ਵੀ ਤੁਹਾਡੇ ਪਰਿਵਾਰ ਦੀ ਝੰਡੀ ਆਉਂਦੀ ਆ। ਅਸੀਂ ਸਾਰੇ ਨਗਰ ਵੱਲੋਂ, ਗੁੱਗਾ ਪ੍ਰਬੰਧਕ ਕਮੇਟੀ ਗੁੱਗਾ ਮਾੜੀ ਵੱਲੋਂ ਐਸ ਪਰਿਵਾਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੂੰ 21 ਸਾਲ ਹੋ ਗਏ ਲਗਾਤਾਰ ਜਗਦੇਵ ਸਿੰਘ, ਬਾਬੂ ਸਿੰਘ ਦੋਏ ਕਾਪੀਆਂ ਲਈ ਖੜੇ ਆ, ਚਾਹੇ ਕੋਈ ਮੱਲ ਗਿਆ ਚਾਹੇ ਗੇਵੇ, ਸਭ ਦਾ ਮਾਣ ਕਰਦੇ ਆ, ਉਹ ਖੜੇ ਆ ਦੋਏ ਭਰਾ। 21 ਸਾਲ ਹੋ ਗਏ ਆਪਣੇ ਬਾਪੂ ਦੀ ਯਾਦਗਾਰ ਦੇ ਵਿੱਚ ਝੰਡੀ ਭੇਜਦੇ ਆ। ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ ਇਨ ਭਰਾਵਾਂ ਨੂੰ ਧੰਨਵਾਦ ਕਰਦੇ ਹਾਂ।
ਚੱਲ, ਚੱਲ, ਗਿਆ, ਗਿਆ, ਗਿਆ।
ਬਾਈ ਗੌਰਵ ਚੀਕਾ, ਦੀਪਾ ਬਾਬਾ ਲੁਧਿਆਣਾ।
ਇੱਕ ਵਾਰੀ ਫੇਰ
ਆਓ ਭਲਵਾਨ ਜੀ, ਜਲਦੀ ਤਿਆਰ ਹੋ ਕੇ।
ਵਾਲਮੀਕੀਆ ਪਰਿਵਾਰ ਫੇਰ ਜਿੱਤ ਰਿਹਾ। 1100 ਰੁਪਏ ਦੀ ਝੰਡੀ ਸਾਬਕਾ ਸਰਪੰਚ ਬਲਜੀਤ ਸਿੰਘ ਤਾਰਾ ਚੰਦ, ਮੇਰੇ ਨਾਲ ਭਰਾ ਮੇਰਾ ਚੌਕੀਦਾਰਾ ਵੀ ਕਰਦਾ ਹੈ। ਇਸ ਵਾਲਮੀਕੀਆ ਪਰਿਵਾਰ ਨੇ 1100 ਰੁਪਏ ਦੀ ਝੰਡੀ ਬੰਨ੍ਹਿਆ ਜੀ ਆਪਣੇ ਪੋਤੇ ਦੀ ਚੜ੍ਹਦੀ ਕਲਾ ਵਾਸਤੇ। ਤਾੜੀ ਮਾਰ ਦਿਓ ਇੱਕ ਵਾਰੀ ਮੇਰੇ ਵੀਰੋ, ਸਾਡੇ ਸਾਬਕਾ ਸਰਪੰਚ ਬਲਜੀਤ ਸਿੰਘ ਵੱਲੋਂ। ਬਹੁਤ ਬਹੁਤ ਧੰਨਵਾਦ।
ਬਾਈ ਆਓ, ਗੌਰਵ ਚੀਕਾ, ਦੀਪਕ ਪਹਿਲਵਾਨ ਬਾਬਾ ਲੁਧਿਆਣਾ, ਹਰਮਨ ਚੀਮਾ, ਪ੍ਰਦੀਪ ਪਹਿਲਵਾਨ ਕੈਥਲ, ਸੋਨੂ ਫੌਜੀ, ਪਵਨ ਪਹਿਲਵਾਨ ਜਗੌਲੀ, ਬਲਜੋਤ ਪਹਿਲਵਾਨ ਦਿਆਲਪੁਰ, ਸਾਹਿਲ ਪਹਿਲਵਾਨ ਜਗੌਲੀ, ਜਸ਼ਨ ਪਹਿਲਵਾਨ ਜਗੌਲੀ, ਸਾਹਿਲ ਪਹਿਲਵਾਨ ਚੀਕਾ। ਬਾਈ ਇਹ ਪਹਿਲਵਾਨ ਜਲਦੀ ਨਾਲ ਤਿਆਰ ਹੋ ਕੇ ਵਿੱਚ ਆਉਣਗੇ, ਬੇਨਤੀ ਹੈ।
ਬਾਈ ਪਵਨ ਪਹਿਲਵਾਨ ਜਗੌਲੀ।
ਰਵੀ ਪਰਿਵਾਰ ਦਾ ਕਰੀ ਜਾ ਰਹੇ ਸੀ, ਹੁਣ ਮਹਿਰੇ ਵੀ ਨਿੱਤਰ ਗਿਆ।
ਬਾਈ ਪਵਨ ਪਹਿਲਵਾਨ ਕਿੱਥੇ ਆ?
ਹੁਣ 1100 ਰੁਪਏ ਦੀ ਝੰਡੀ ਸਾਡਾ ਮੋਤੀ ਮਹਿਰੇ ਵਾਲੀ ਡਿਊਟੀ ਨਿਭਾਉਂਦਾ ਹਰਵੰਸ ਸਿੰਘ ਜੀ, ਸਾਡਾ ਮਹਿਰਾ, ਇਹਨੇ 1100 ਰੁਪਏ ਦੀ ਝੰਡੀ ਇਹਦੇ ਮੁੰਡੇ ਨੇ ਆਨਲਾਈਨ ਭੇਜਿਆ ਜੀ, ਹੁਣੇ ਫੌਜ ਚੋਂ। ਹੁਣੇ ਫੌਜ ਚੋਂ ਝੰਡੀ ਆਈ ਹੈ। 1100 ਰੁਪਏ ਦੀ ਝੰਡੀ, ਤਾੜੀ ਮਾਰ ਦਿਓ ਇੱਕ ਵਾਰੀ ਮਹਿਰਾ ਪਰਿਵਾਰ ਦੇ ਨਾਂ ਤੇ।
ਬਾਈ ਗੌਰਵ ਪਹਿਲਵਾਨ ਚੀਕਾ।
ਪਾਣੀ ਠੰਡਾ ਸਾਰਾ ਅਸੀਂ ਪਿਲਾਉਣਾ ਜਿੰਨਾ ਕੁਛ।
Very good.
Harbans Singh ਦੇ ਨਾਂ ਤੇ ਤਾੜੀ ਲਾ ਦੇ, ਦਿਨ ਰਾਤ ਸੇਵਾ ਕਰਦਾ ਮੁੰਡਾ।
ਬਾਈ ਪਹਿਲਵਾਨ ਬਾਬਾ
ਬਹੁਤ ਬਹੁਤ ਧੰਨਵਾਦ ਸਾਡੇ। ਜਲਦੀ ਨਾਲ ਵਿੱਚ ਆਉਣਗੇ। ਇਸ ਮੇਲੇ ਨੂੰ ਕੱਲ੍ਹ ਵੀ ਕਵਰ ਕਰਕੇ ਗਏ ਆ, ਅੱਜ ਵੀ ਕਰ ਰਹੇ ਆ ਪੰਜੇਟਾ ਸਾਹਿਬ। ਇਹ ਵੱਖ-ਵੱਖ ਚੈਨਲਾਂ ਤੋਂ ਇਸ ਅੱਜ ਦੇ ਖਾੜੇ ਨੂੰ ਤੇ ਕੱਲ੍ਹ ਦੇ ਮੇਲੇ ਨੂੰ ਕਵਰ ਕਰਕੇ ਗਏ ਆ।
ਜਿੱਤ ਗਏ।
ਤੇ ਨਾਲ ਇਹਨਾਂ ਦਾ ਬੇਟਾ, ਉਹ ਆਉਣ ਵਾਲੇ ਸਮੇਂ ਦਾ ਬਹੁਤ ਵੱਡਾ ਮੇਰੇ ਖਿਆਲ 'ਚ ਇਹਨਾਂ ਖਾੜਿਆਂ ਦਾ ਸ਼ਿੰਗਾਰ ਹੋਏਗਾ।
ਬਾਈ ਸੋਨੂ ਫੌਜੀ ਕਰੋ ਹੱਥ ਖੜਾ। ਪਵਨ ਪਹਿਲਵਾਨ ਜਗੌਲੀ।